ਪੂਰੇ ਭਾਰਤ ਅੰਦਰ ਅਤੇ ਦੇਸ਼ਾਂ ਵਿਦੇਸ਼ਾਂ ਜਿੱਥੇ ਸ਼੍ਰੀ ਰਾਮਚੰਦਰ ਜੀ ਦੀ pran pratishtha ਨੂੰ ਲੈ ਕੇ ਪੂਰੇ ਮੁਲਕ ਅੰਦਰ ਖੁਸ਼ੀ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ ਹੈ, ਉੱਥੇ ਹੀ ਪੰਜਾਬ ਦੇ ਵੱਖ-ਵੱਖ ਇਲਾਕਿਆਂ ਅੰਦਰ ਵੀ ਵੱਡੀ ਗਿਣਤੀ 'ਚ ਲੋਕਾਂ ਵੱਲੋਂ ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ। ਜੇਕਰ ਕੱਲ੍ਹ pran pratishtha ਦੀ ਕਰ ਲਈ ਜਾਵੇ ਤਾਂ ਜਿੱਥੇ ayodhya ਮੰਦਿਰ ਦੇ ਵਿੱਚ ਰਾਮ ਭਗਵਾਨ ਦੀ pran pratishtha ਮੌਕੇ ਜਿੱਥੇ ਦੇਸ਼ ਵਿਦੇਸ਼ ਦੀਆਂ ਵੱਡੀਆਂ ਵੱਡੀਆਂ ਹਸਤੀਆਂ ਵੱਲੋਂ ਨਤਮਸਤਕ ਹੋ ਕੇ ਸਿਰ ਝੁਕਾਇਆ ਗਿਆ, ਉੱਥੇ ਹੀ ਬਲਾਕ ਸੈਦੇ ਕੇ ਮੋਹਨ ਦੀ ਜੇਕਰ ਗੱਲ ਕਰ ਲਈ ਜਾਵੇ ਤਾਂ dera sacha sauda ਅਤੇ ਮਾਨਵਤਾ ਭਲਾਈ ਕੇਂਦਰ ਸੈਦੇ ਕੇ ਮੋਹਨ ਅੰਦਰ ਵੀ ਵੱਡੀ ਗਿਣਤੀ ਸੰਗਤਾਂ ਵੱਲੋਂ ਪਹੁੰਚ ਕੇ ਜਿੱਥੇ ਸ਼ਰਧਾ ਦੇ ਦੀਵੇ ਜਗਾਏ ਗਏ, ਉੱਥੇ ਹੀ ਵੱਡੀ ਗਿਣਤੀ 'ਚ ਆਤਿਸ਼ਬਾਜ਼ੀ ਤੋਂ ਲੈ ਕੇ ਦੀਵੇ ਜਗਾ ਕੇ ਡੇਰੇ ਨੂੰ ਜਗਮਗ ਕੀਤਾ ਗਿਆ। ਅੱਜ ਸਾਡੇ ਨਾਲ dera sacha sauda ਦੇ 85 ਮੈਂਬਰ ਬਾਈ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਕੇ ਜਾਣਦੇ ਹਾਂ ਕਿ ਰਾਮ ਭਗਵਾਨ ਦੀ pran pratishtha ਨੂੰ ਲੈ ਕੇ ਕਿਸ ਤਰ੍ਹਾਂ ਦਾ ਖੁਸ਼ੀ ਦਾ ਮਾਹੌਲ ਡੇਰੇ ਸੱਚਾ ਸੌਦਾ ਜਾਂ ਬਲਾਕ ਦੇ ਅੰਦਰ ਹੈ। ਸਾਡੇ ਨਾਲ ਜ਼ਿੰਮੇਵਾਰ ਮੌਜੂਦ ਨੇ ਬਾਈ ਜੀ। ਬਾਈ ਜੀ, ਕਿਵੇਂ ਦੇਖਦੇ ਹੋ ਅੱਜ ਜਿਹੜੀ pran pratishtha ਹੋ ਰਹੀ ਹੈ?
ਅੱਜ ਜਿਸ ਤਰ੍ਹਾਂ ਅਸੀਂ ਦੇਖ ਰਹੇ ਹਾਂ ਕਿ ਸਾਰੇ ਦੇਸ਼ ਦੇ ਵਿੱਚ ਭਗਵਾਨ ਰਾਮ ਜੀ ਦੇ ਇਸ ਪਰਵ ਨੂੰ ਬੜੇ ਹੀ ਖੁਸ਼ੀ ਤੇ ਚਾਵਾਂ ਦੇ ਨਾਲ ਮਨਾਇਆ ਜਾ ਰਿਹਾ ਹੈ, ਉੱਥੇ ਹੀ ਸਾਡੇ dera sacha sauda ਦੇ ਗੱਦੀ ਨਸ਼ੀਨ ਹਜ਼ੂਰ ਪਿਤਾ ਡਾਕਟਰ ਸੰਤ ਗੁਰਮੀਤ ਰਾਮ ਰਹੀਮ ਸਿੰਘ ਜੀ ਇਨਸਾਂ ਦੀ ਪ੍ਰੇਰਨਾ ਸਦਕਾ ਜੋ ਸਾਧ ਸੰਗਤ ਇਸ ਪਰਵ ਨੂੰ ਬੜੀ ਹੀ ਖੁਸ਼ੀ ਤੇ ਚਾਵਾਂ ਨਾਲ ਮਨਾ ਰਹੀ ਹੈ। ਤੁਸੀਂ ਦੇਖਿਆ ਹੋਣਾ ਜੋ ਇਹ dera sacha sauda ਮਾਨਵਤਾ ਭਲਾਈ ਕੇਂਦਰ ਸੈਦੇ ਕੇ ਮੋਹਨ ਵਿਖੇ ਅੱਜ ਸੰਗਤ ਦਾ ਇਕੱਠ ਔਰ ਬੜੇ ਹੀ ਚਾਵਾਂ ਨਾਲ ਇੱਕ ਦੂਸਰੇ ਦਾ ਮੂੰਹ ਮਿੱਠਾ ਕਰਾ ਕੇ, ਲੱਡੂ ਵੰਡ ਕੇ, ਡੇਰੇ ਦੇ ਵਿੱਚ ਦੀਪਮਾਲਾ ਕਰਕੇ ਜਿਸ ਤਰ੍ਹਾਂ ਅਸੀਂ ਦੀਵਾਲੀ ਮਨਾਉਂਦੇ ਹਾਂ, ਇਸ ਪਰਵ ਨੂੰ ਮਨਾਇਆ ਹੈ।
ਬਿਲਕੁਲ ਜੀ, ਜਿਸ ਤਰ੍ਹਾਂ ਦੀਵਾਲੀ ਦਾ ਤਿਉਹਾਰ ਮਨਾਇਆ ਜਾਂਦਾ ਪੂਰੇ ਭਾਰਤ ਦੇ ਅੰਦਰ, ਉਸ ਤਰ੍ਹਾਂ ਹੀ ਅੱਜ pran pratishtha ਜਿਹੜੀ ਰਾਮ ਭਗਵਾਨ ਦੀ ਲੱਲਾ ਦੀ ਹੋਈ ਹੈ, ਉਸ ਨੂੰ ਲੈ ਕੇ ਖੁਸ਼ੀ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ ਹੈ। ਮੇਰੇ ਨਾਲ 85 ਮੈਂਬਰ ਮੌਜੂਦ ਨੇ ਬਾਈ ਜੀ, ਬਾਈ ਰਮੇਸ਼ ਜੀ। ਬਾਈ ਜੀ, ਕਿਵੇਂ ਦੇਖਦੇ ਹੋ ਅੱਜ ਖੁਸ਼ੀਆਂ ਦੇ ਮਾਹੌਲ ਵਿੱਚ ਵੱਡੀ ਗਿਣਤੀ ਸੰਗਤ ਪਹੁੰਚੀ ਹੋਈ ਸੀ?
ਜੋ ਰਾਮ ਭਗਵਾਨ ਜੀ ਦਾ ਪ੍ਰਭ ਇਕੱਲੀ ayodhya ਵਿੱਚ ਨਹੀਂ, ਸਾਰੇ ਹਿੰਦੁਸਤਾਨ ਦੇ ਵਿੱਚ ਹੀ ਬੜੀ ਖੁਸ਼ੀ ਮਨਾਈ ਗਈ ਹੈ। ਉੱਥੇ ਹੀ ਜੋ dera sacha sauda ਦੇ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਇੰਸਾਂ ਦੀ ਪ੍ਰੇਰਨਾ ਤੇ ਚੱਲਦਿਆਂ ਜੋ ਸਾਰੇ ਹੀ ਮਾਨਵਤਾ ਭਲਾਈ ਕੇਂਦਰ ਜੋ ਡੇਰਾ ਬਣੇ ਹਨ ਪੰਜਾਬ ਦੇ ਵਿੱਚ, ਸਾਰਿਆਂ ਦੇ ਵਿੱਚ ਹੀ ਦੀਪਮਾਲਾ ਕੀਤੀ, ਸਰ੍ਹੋਂ ਦੇ ਤੇਲ ਬਾਲ ਕੇ ਦੀਵੇ ਜਗਾਏ ਨੇ, ਨਾ ਕਿ ਲੜੀਆਂ ਲਾਈਆਂ ਗਈਆਂ, ਲੱਡੂ ਵੰਡੇ ਗਏ ਹਨ। ਤੇ ਜੋ ਰਾਮ ਭਗਵਾਨ ਦੇ ਨਾਂ ਦਾ ਜੋ ਹਜ਼ੂਰ ਪਿਤਾ ਨੇ ਇੱਕ ਗਾਣਾ ਵੀ ਕੱਢਿਆ ਹੈ, jai shri ram, ਰਾਮ ਜੈ ਸ਼੍ਰੀ ਰਾਮ, ਉਸ ਤੇ ਜੋ ਸਾਧ ਸੰਗਤ ਬਹੁਤ ਹੀ ਨੱਚ ਨੱਚ ਕੇ ਝੂਮ ਝੂਮ ਤੇ ਜੋ ਖੁਸ਼ੀ ਮਨਾਈ ਹੈ। ਜਿਸ ਤਰ੍ਹਾਂ ਦੀਵਾਲੀ ਮਨਾਉਂਦੇ ਹਾਂ, ਅੱਜ ਪੂਰਾ ਜੋ ਦੀਵਾਲੀ ਦਾ ਤਿਉਹਾਰ ਹੀ ਮਨਾਇਆ ਜਾ ਰਿਹਾ ਹੈ। ਘਰ ਘਰ ਦੇ ਵਿੱਚ ਜੋ ਹਜ਼ੂਰ ਪਿਤਾ ਜੀ ਦੇ ਕਹਿਣ ਤੇ ਦੀਪਮਾਲਾ ਕੀਤੀ ਗਈ ਹੈ, ਘਰ ਘਰ ਦੇ ਵਿੱਚ ਜੋ ਪਟਾਕੇ ਚਲਾਏ ਗਏ ਹਨ, ਮਠਿਆਈਆਂ ਵੰਡੀਆਂ ਗਈਆਂ ਹਨ, ਪੂਰੀਆਂ ਖੁਸ਼ੀਆਂ ਮਨਾਈਆਂ ਗਈਆਂ ਹਨ। ਇਹ ਜੋ ਹਜ਼ੂਰ ਪਿਤਾ ਜੀ ਦੀ ਪ੍ਰੇਰਨਾ ਤੇ ਚੱਲਦਿਆਂ ਇਹ ਜੋ ਰਾਮ ਭਗਵਾਨ ਦਾ ਜੋ ਅੱਜ ਮਨਾਇਆ ਜਾ ਰਿਹਾ ਹੈ ਜੀ। ਇਸ ਕਰਕੇ ਜੋ ਸਾਰਿਆਂ ਨੂੰ ਹੀ ਬੇਨਤੀ ਹੈ ਕਿ ਜੋ ਆਪਾਂ ਰਾਮ ਭਗਵਾਨ ਦੀ ਪੂਰੀ ਸ਼ਰਧਾ ਤੇ ਭਾਵਨਾ ਨਾਲ ਜੈ ਜੈਕਾਰ ਕਰਨੀ ਹੈ ਤੇ ਜੋ ਹਜ਼ੂਰ ਪਿਤਾ ਜੀ ਨੇ ਸ਼ਬਦ ਬੋਲਿਆ ਹੈ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ, ਉਹ ਵੀ ਆਪਾਂ ਉਹਦੇ ਤੇ ਨੱਚ ਗਾ ਝੂਮ ਕੇ ਪੂਰਾ ਜੋ ਦੀਵਾਲੀ ਦਾ ਮਾਹੌਲ ਬਣਾਉਣਾ ਹੈ ਤੇ ਜੋ ਰਾਮ ਜੀ ਦਾ ਅੱਜ ਮਨਾਇਆ ਜਾ ਰਿਹਾ ਹੈ ਅਵਤਾਰ, ਤੇ ਉਹ ਆਪਾਂ ਇਸੇ ਤਰ੍ਹਾਂ ਹੀ ਮਨਾਉਣਾ ਹੈ ਜੀ।
ਬਿਲਕੁਲ ਜੀ, ਨੱਚ ਗਾ ਕੇ ਤੇ ਝੂਮ ਕੇ ਸੰਗਤ ਵੱਲੋਂ ਵੱਡੀ ਗਿਣਤੀ 'ਚ ਪਰਵ ਅੱਜ ਮਨਾਇਆ ਗਿਆ। ਸਾਡੇ ਨਾਲ 85 ਮੈਂਬਰ ਬਾਈ ਜੀ ਮੌਜੂਦ ਨੇ। ਜੀ, ਬੜੀ ਵੱਡੀ ਗਿਣਤੀ ਸੰਗਤ ਪਹੁੰਚੀ ਹੋਈ ਸੀ। ਜੇਕਰ ਇੱਥੇ ਡੇਰੇ ਦੀ ਗੱਲ ਕਰ ਲਈ ਜਾਵੇ ਤਾਂ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਡੇਰੇ 'ਚ ਆ ਕੇ ਨਤਮਸਤਕ ਵੀ ਹੋ ਰਹੀ 25 ਜਨਵਰੀ ਵਾਲੇ, ਕਿਵੇਂ ਦੇਖਦੇ ਹੋ?
ਅੱਜ ਰਾਮ ਭਗਵਾਨ ਦੇ pran pratishtha ਦੇ ਪ੍ਰੋਗਰਾਮ ਤੇ dera sacha sauda ਦੇ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਜੀ ਇੰਸਾ ਵੱਲੋਂ ਹਿੰਦੂ, ਮੁਸਲਮ, ਸਿੱਖ, ਈਸਾਈ ਸਾਰੇ ਵਰਨਾਂ ਨੂੰ ਸੰਦੇਸ਼ ਦੇ ਕੇ ਪੂਰੇ ਦੇਸ਼ ਦੇ ਵਿੱਚ ਦੀਪਮਾਲਾ ਕਰਵਾ ਕੇ, ਉਹ ਦੀਪਮਾਲਾ ਜਿਹੜੀ ਹੈ ਸਰ੍ਹੋਂ ਦੇ ਤੇਲ ਨਾਲ ਕੀਤੀ ਗਈ ਹੈ। ਜਿੰਨੇ ਵੀ ਪੂਰੇ ਇੰਡੀਆ ਦੇ ਵਿੱਚ ਮਾਨਵਤਾ ਭਲਾਈ ਦੇ ਕੇਂਦਰ ਹਨ, ਹਰ ਮਾਨਵਤਾ ਭਲਾਈ ਕੇਂਦਰ ਦੇ ਵਿੱਚ ਪੂਰੀ ਸ਼ਰਧਾ, ਪੂਰੀ ਭਾਵਨਾ ਦੇ ਨਾਲ ਆਪਸ ਵਿੱਚ ਭੈਣ ਭਾਈ ਮਿਲ ਕੇ ਔਰ ਖੁਸ਼ੀ ਨਾਲ ਮਨਾ ਰਹੇ ਹਨ ਅਤੇ ਮਠਿਆਈਆਂ ਵੰਡ ਕੇ ਇੱਕ ਦੂਜੇ ਨਾਲ ਪਿਆਰ ਜ਼ਾਹਿਰ ਕਰ ਰਹੇ ਹਨ। ਸੰਤ ਡਾਕਟਰ ਗੁਰਮੀਤ ਰਾਮ ਰਹੀਮ ਜੀ ਇੰਸਾ ਦੇ ਇੱਛਾ ਦੇ ਨਾਲ ਔਰ ਸਾਧ ਸੰਗਤ ਉਹਨਾਂ ਦੇ ਵਚਨਾਂ ਤੇ ਚੱਲ ਰਹੀ ਹੈ ਤੇ ਚਲਦੀ ਰਹੂਗੀ।
ਬਿਲਕੁਲ ਜੀ, ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾ ਵੱਲੋਂ ਜਿਸ ਤਰ੍ਹਾਂ ਦੇ ਬਚਨ ਫਰਮਾਏ ਗਏ ਕਿ ਹਿੰਦੂ, ਮੁਸਲਮ, ਸਿੱਖ, ਈਸਾਈ ਸਭ ਆਪਸ ਵਿੱਚ ਭਾਈ ਭਾਈ, ਇੱਕ ਨਾਅਰਾ ਦਿੱਤਾ ਗਿਆ ਸੀ ਅਤੇ ਉਸ ਨਾਅਰੇ ਦਾ ਹੀ ਸੰਗਤ ਵੱਲੋਂ ਇੱਕ ਚੋ ਧਰਨਾ ਧਰਨਾ ਸਾਂਝਾ ਜਿਹੜਾ ਨਾਅਰਾ ਦਿੱਤਾ ਗਿਆ ਸੀ, ਉਸ ਨੂੰ ਲੈ ਕੇ ਸੰਗਤ ਪੂਰੇ ਉਤਸ਼ਾਹ ਦਿਖਾਈ ਦੇ ਰਹੀ ਹੈ ਤੇ ਗਲੇ ਮਿਲ ਕੇ, ਚਾਹੇ ਕਿਸੇ ਵੀ ਧਰਮ ਦਾ ਹੋਵੇ, ਉਸ ਵੱਲੋਂ ਦੀਪਮਾਲਾ ਕੀਤੀ ਗਈ ਹੈ ਤੇ ਵੱਡੀ ਗਿਣਤੀ ਵਿੱਚ ਇਸ ਖੁਸ਼ੀ ਦੇ ਮੌਕੇ ਇੱਕ ਦੂਜੇ ਨਾਲ ਮਠਿਆਈਆਂ ਵੰਡੀਆਂ ਗਈਆਂ ਤੇ ਗਲੇ ਮਿਲ ਕੇ ਪਿਆਰ ਦੀਆਂ ਜਿਸ ਤਰ੍ਹਾਂ ਕਹਿ ਸਕਦੇ ਹਾਂ ਆਪਾਂ ਕਿ ਖੁਸ਼ੀਆਂ ਵੰਡੀਆਂ ਗਈਆਂ। ਕੈਮਰਾਮੈਨ ਦੇ ਨਾਲ ਮੈਂ ਵਿਜੇ ਹਾਂਡਾ, sachkahoon news, Guruharsahai.